कि पता करो इसकी तक, इसकी प्रॉब्लम क्या है, ये क्यों घुटा घुटा सा रहता है।
ਪ੍ਰਧਾਨ, ਗੁੱਡ ਮਾਰਨਿੰਗ।
मैंने कहा भैया मैं तो छोड़ के जा रहा हूँ।
ਪ੍ਰਧਾਨ, ਗੁੱਡ ਮਾਰਨਿੰਗ। ਮਾੜਾ ਜਿਹਾ ਬਲੌਗ ਬਣਾ ਲਈਏ।
ਠੀਕ ਹੈ, ਠੀਕ ਹੈ।
ਨਹਾਉਂਦੇ ਜੇ ਬਣਾਉਣਾ ਸੀ ਫਿਰ।
ਹੈਂ?
ਨਹਾਉਂਦੇ ਤੋਂ ਸ਼ੁਰੂ ਕਰਨਾ।
ਨਾ ਨੂਲੇ ਬਸ ਬਣ ਗਿਆ, ਹੋਰ ਕੀ ਹੈ।
अखबार पढ़ो ऊंचे ऊंचे।
ਚਾਹ ਪੀ ਲਈ ਆਪਾਂ।
जब अंग्रेजी बोलते हैं उनके साथ अंग्रेजी
ਤੇ ਹਰਜੀਤ ਕੋਲ ਬੈਠੇ ਆ ਫਲੈਟ 'ਚ, ਚੰਡੀਗੜ੍ਹ ਸੈਕਟਰ
ਇਕਤਾਲੀ।
ਇਕਤਾਲੀ। ਨਹਾ ਨੂੰ ਕੇ ਤੁਰਦੇ ਆ ਹੁਣ ਵੀ। ਇੱਕ ਬੰਦਾ ਸਾਡਾ ਰਹਿੰਦਾ ਨਹਾਉਣ ਬੰਨੇ, ਉਹ ਘੌਲੀ ਆ, ਉਧਰ ਬੈਠਾ ਤੇ ਉਹ ਸੀ।
ਨਹਾ ਲੈਂਦੇ ਆ।
ਨਹਾ ਲਾ ਚੱਲ, ਪਾਣੀ ਫਿਰ ਪਾਇਆ ਪਿਆ ਪਾਣੀ ਉਹਦੇ ਵਿੱਚ।
ਮੈਨੂੰ ਐ ਸੀ ਮੈਂ ਤੇ ਗਰਮ ਹੁੰਦਾ ਇਹ ਥੋੜਾ ਜਿਹਾ ਟਾਈਮ ਲਾਉਂਦਾ ਨਾ ਬਿਜਲੀ ਵਾਲਾ।
ਆ ਵੀ ਆਹ ਆਪਣਾ ਰਾਤ ਦਾ ਟਿਕਾਣਾ ਸੀ ਤੇ ਨਾਲ ਹੀ ਰਸੋਈ ਹੈ। ਤੇ ਹੁਣ ਆਪਾਂ ਚੱਲਣ ਲੱਗੇ ਹਾਂ ਇੱਥੋਂ ਅੱਗੇ ਵੱਲ ਨੂੰ। ਸ਼ਿਮਲਾ ਰੋਡ ਪਾਵਾਂਗੇ ਇੱਕ ਵਾਰੀ, ਫਿਰ ਦੇਖਦੇ ਹਾਂ ਅੱਗੇ ਵੀ ਕਿੱਥੇ ਕੁ ਸਟੇ ਸਟੂ ਕਰਨੀ ਆ। ਚੱਕ ਫਿਰ ਖਿੱਚ ਦੇ ਕਰਾਂ ਗੱਡੀ। ਆਹ ਫਲੈਟ ਸੀ ਉਹਦਾ। ਯਾ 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 ਤੇ ਆਹ ਚੱਕ ਵੀ ਹੋ ਗਈ ਹਰੀ ਬੱਤੀ। ਸ਼ਿਮਲਾ ਲੇਕ ਆਉਣਾ ਲੇਕ ਅੱਗੇ ਆਊਗਾ ਇਹਦਾ ਗੇਟ।
In three hundred meters, turn right.
ਬਾਕੀ ਠੰਡੇ ਠੰਡੇ ਪਹਾੜ ਦੇਖਣ ਜਾ ਰਿਹਾ ਮਨਸਾ ਦੇਵੀ। ਮਿੱਤਰ ਆ ਇੱਕ ਆਪਣਾ, ਉਹਦੇ ਕੋਲੇ ਬ੍ਰੇਕਫਾਸਟ ਕਰਕੇ ਫੇਰ
In three hundred meters, at Dolphin Chowk, take the second exit and stay on I T Park Road.
Ludhiana ਬਾਹਰ ਨਿਕਲੇ ਆ।
ਲਓ ਵੀ ਆਪਾਂ ਪੰਚਕੂਲੇ ਮਨਸਾ ਦੇਵੀ ਵਾਲੇ ਏਰੀਏ 'ਚ ਪਹੁੰਚ ਗਏ। ਇੱਥੇ ਮਿੱਤਰ ਆਪਣਾ ਬਿਮਲ ਬਾਂਸਲ, ਉਹਦਾ ਫਲੈਟ ਆ ਲਿਆ ਹੋਇਆ, ਰੈਂਟ 'ਤੇ ਹੀ ਆ ਰਹਿੰਦਾ ਉਹ। ਤੇ ਪਤਾ ਨਹੀਂ ਕਿੱਧਰ ਵੜ ਗਿਆ ਰਸੋਈ ਜੀ 'ਚ। ਤੇ ਆਹ ਰੂਮ ਆ। ਤੇ ਬਹੁਤ ਵਾਰ ਬਾਈ ਨੇ ਕਿਹਾ ਸੀ, ਕਹਿੰਦਾ ਮੇਰੇ ਕੋਲ ਆ ਕੇ ਨਹੀਂ ਜਾਂਦੇ, ਆ ਕੇ ਨਹੀਂ ਜਾਂਦੇ। ਇਸ ਵਾਰ ਫਿਰ ਆਪਾਂ ਪਹੁੰਚ ਗਏ ਤੇ ਬ੍ਰੇਕਫਾਸਟ ਆ ਇਹਦੇ ਕੋਲ ਹੀ ਕਰਨਾ। ਇੱਧਰ ਬੱਲੂ ਬੈਠਾ ਤੇ ਆ ਇਹਦੇ ਵਿੱਚ ਉਹ ਰਸੋਈ 'ਚ ਖੜਾ ਦਿਖੀ ਜਾਂਦਾ, ਪਰ ਸਾਨੂੰ ਰਸੋਈ ਨਹੀਂ ਥਿਆਰੀ ਹੈ ਕਿੱਥੇ ਆ। ਦੋ ਤਿੰਨ ਵਾਰੀ ਗੇੜੇ ਜਿਹੇ ਦੇ ਕੇ ਮੁੜ ਆਉਂਦੇ ਆ। ਆਹ ਖੜਾ ਬਾਈ, ਸਰੀਰ ਦਾ ਪਹਿਲਵਾਨ ਹੀ ਆ। ਦਿਖਾਉਂਦੇ ਆ ਤੁਹਾਨੂੰ ਜਦੋਂ ਆ ਗਿਆ, ਮਿਲਾਉਂਦੇ ਆ ਬਾਈ ਨਾਲ। ਲੈ ਵੀ ਆਪਾਂ ਵਿਮਲ ਬਾਈ ਦੀ ਰਸੋਈ 'ਚ ਆ ਗਏ ਤੇ ਇੱਧਰ ਬਣਾ ਰਹੇ ਆ ਵਿਮਲ ਬਾਂਸਲ ਬਾਈ ਆ ਆਪਣੇ ਲਈ ਬ੍ਰੈਡ ਮੱਖਣ ਲਾ ਕੇ। ਤੇ ਇੱਧਰ ਚਾਹ ਬਣੀ ਜਾਂਦੀ ਆ ਟਕਾ ਟਕ। ਹੁਣ ਬ੍ਰੇਕਫਾਸਟ ਕਰਨ ਲੱਗੇ ਹਾਂ ਅਸੀਂ। ਵਿਮਲ ਬਾਈ, ਰਾਮ ਰਾਮ ਬੋਲੋ ਸਭੀ ਕੋ।
जय सिया राम, हर हर महादेव, सबका भला हो।
ਵਾਹ। ਆਹਾ ਹਾ ਹਾ, ਕਿਆ ਵਿਊ ਆ ਦੇਖੋ, ਨਜ਼ਾਰਾ ਆਉਂਦਾ। ਸਾਹਮਣੇ ਆ ਗਿਆ ਸੋਲਨ ਸ਼ਹਿਰ, ਅੱਧਾ ਖੁੱਲੇ ਆ। ਇੱਧਰ ਰੋਡ ਜਾ ਰਿਹਾ ਤੇ ਮਲਬਾ ਸਿੱਟਿਆ ਹੋਇਆ ਜਿੱਥੇ ਆਪਾਂ ਖੜੇ ਆ। ਉਹ ਵਿਊ ਬਹੁਤ ਸੋਹਣਾ ਆਉਂਦਾ। ਤੇ ਥੋੜਾ ਜਿਹਾ ਦਮ ਲੈਣ ਰੁਕੇ ਸੀ।
ਉਹ ਸੋਲਨ ਚੱਲ ਪਿਆ ਨਾ।
ਇਹ ਹੋਇਆ ਬਹੁਤ ਵੱਡਾ ਹੈ। ਆਪਾਂ ਨੇ ਹੱਥ ਬੋਲਣ ਤੇ ਹੂੰ ਕੰਡਾ ਘਾਟ ਪਹੁੰਚ ਗਏ ਆਪਾਂ ਵੀ। ਤੇ ਇੱਥੋਂ ਜਿਹੜੀ ਚਾਲ ਨੂੰ ਸੜਕ ਜਾਂਦੀ ਆ, ਉਹ ਮਗਰ ਰਹਿ ਗਈ। ਜੇ ਆਪਾਂ ਚਾਲ ਹੋ ਕੇ ਕੁਫਰੀ ਜਾਣਾ ਤਾਂ ਉਹ ਕੰਡਾ ਘਾਟ ਤੋਂ ਜਾਂਦੀ ਆ। ਤੇ ਬੜਾ ਤੰਗ ਜਿਹਾ ਬਾਜ਼ਾਰ ਆ ਗਿਆ। ਤੇ ਰੇਲਵੇ ਸਟੇਸ਼ਨ ਤੇ ਰੇਲਵੇ ਵਾਲਿਆਂ ਦਾ ਵੀ ਬਣਿਆ ਹੋਇਆ, ਰੂਮ ਲੈਣਾ ਹੋਵੇ ਤਾਂ। ਹਾਂਜੀ, ਇਹ ਬਈ ਮੇਘਾਲਿਆ ਤੋਂ ਆ ਅ, ਅਭਿਜੀਤ।
हाँ,
ਕੀ ਕੰਮ ਕਰਦਾ ਅਭਿਜੀਤ? क्या काम करते हो?
मैं काम कुक भी करता था और चंदन का जगह में भी करता था, दोनों साथ में करता था मैं।
अच्छा, अभी कितने टाइम से निकले हो?
अभी आज से मेरा बाईस दिन हो गया।
बाईस दिन। मुंबई से चले हो?
हाँ, मुंबई से बाईस दिन हो गया।
हाँ, आगे कहाँ तक जाना है?
अभी शिमला में जाएगा, शिमला से फिर वापस रिटर्न मारेगा।
अच्छा,
देहरादून जाएगा, देहरादून से फिर, हाँ देहरादून से घर चला जाएगा।
देहरादून, ठीक है
फिर फिर और सितंबर के बाद फिर निकलेंगे।
ठीक है
उस टाइम में इधर Himachal में पूरा घूमेगा।
ठीक है ठीक है। अभी शिमला तक का ही है टारगेट?
हाँ, शिमला दो दिन ऐसे ठहरेगा, उधर में थोड़ा बहुत घूमेगा।
ठीक है। हमने साइड पे जाना है, नहीं तो हमारे साथ ही रुक जाते।
अच्छा।
हमने इधर को सोगी से साइड को निकल जाएंगे।
अच्छा।
हम मैं भी साइकिल पे आया हूँ इधर स्पीति सर्किट के, मैं- मुझे भी शौक है, इसीलिए रुके हैं आपको देख के।
अच्छा।
बढ़िया लगा। अगर जहाँ कुछ खाने पीने को होता तो फिर आपको खिलाते पिलाते, नहीं तो आगे रुकते हैं। सोगी तीन चार किलोमीटर है, तो आ जाओ आप उधर, साथ में खाए पिएंगे।
अच्छा।
ਇਹ ਬਾਈ ਦਾ YouTube channel ਆ, ਸਾਰੇ ਫੋਲੋ ਕਰ ਲਿਓ, ਟਰੈਵਲ ਅਭਿਜੀਤ ਬਲੌਗਸ। ਇਹਦਾ ਨਾਲ ਹੀ ਲੱਦੀ ਫਿਰ ਬਾਈ ਕੁੱਕ ਸੀਗਾ ਕਹਿੰਦਾ ਹੋਟਲ 'ਚ, ਤੇ ਕੀੜਾ ਉੱਠਿਆ।
इसका क्या मतलब है अभिजीत? थोड़ा सा अंदर को मुड़ गया ना पूरा।
ਦੇਖੋ ਬੰਦੇ ਕਹਿ ਦਿੰਦੇ ਸਾਡੇ ਕੋਲੇ ਪੈਸੇ ਨਹੀਂ ਆਏ ਨਹੀਂਗੇ ਹਨਾ।
टेंट कहाँ है?
ਇਹ ਬਾਈ ਕੁੱਕ ਹੈਗਾ।
स्लीपिंग बैग भी है? स्लीपिंग बैग नहीं होगा ना?
भी है।
ਹਾਂ,
चलो अच्छा,
वो
ਤੇ ਦੇਖ ਕੇ ਖੜ ਗਏ, ਵਧੀਆ ਲੱਗਿਆ ਬਾਈ।
कंबल भी है।
हाँ वो तो फिर जब
ਸਾਰਾ ਕੁਝ ਨਾਲ ਹੀ ਲ- ਦੱਬੀ ਫਿਰਦਾ।
ज़्यादा तो कैंपिंग ही करते होगे, कमरा तो नहीं लेके रहे?
हाँ, सब। कमरा नहीं रहता, कल गुरुद्वार में ठहर गया था।
हाँ गुरुद्वारा जा
गुरुद्वारा तो इधर शिमला में भी है।
आज तो कैंपिंग में ही, टेंट में ही ठहरेगा।
टेंट में।
कैंपिंग करोगे?
जाएगा हाँ।
हाँ
कितने वाला टेंट है आपके पास?
मेरा सस्ता वाला बारह सौ का है।
नहीं नहीं, अंदर कितने बंदे?
नहीं नहीं, कितने बंदे का?
दो बंदे
फोर फोर परसेंट का।
फोर पर्सन होगा, ਚਾਰ ਬੰਦਿਆਂ ਵਾਲਾ।
हाँ
ह- हम भी रुक जाएं आपके साथ?
ठीक है।
<laughs> हम घूम घाम के आ जाएंगे फिर, आपका नंबर दे देना,
हाँ ठीक है।
है ना?
ਦੇਖ ਲੈ ਨੰਬਰ ਲੈ ਲੈ, ਬਾਕੀ ਦੇਖ ਲਾਂਗੇ, ਬਣਾ ਲਾਂਗੇ ਸ਼ਾਮ ਨੂੰ।
ਸਮਾਨ ਸਮੂਨ ਆਪਾਂ ਲੈ ਆਵਾਂਗੇ ਖਾਣ ਦਾ, ਕੁੱਕ ਹੈਗਾ ਹੀ ਆ ਫਿਰ, ਇਹ ਬਣਾ ਲੇਗਾ।
ये शिमला रुकना है आज?
हाँ शिमला रुकेगा मैं।
शिमला से पहले कहीं रुक जाओगे?
नहीं, शिमला जैसे तैसे भी कवर करेगा ही मैं आज।
अच्छा,
कुछ भी हो जाएगा, कितना भी रात हो फिर कवर करेगा ही शिमला।
वहाँ कैंपिंग करोगे?
हाँ फिर शिमला में दो दो तीन दो दिन घूमेगा, उसके बाद फिर जाएगा।
ਸਿ- शिमला में कोई साइड साइड पर लगाना पड़ेगा, शहर के बीच वो टेंट की जगह होगी नहीं, या फिर बस बस स्टैंड पर लगा लेना।
तो शहर तो बहुत बड़ा है ना, थोड़ा सा आगे ही पीछे लगाना पड़ेगा ना थोड़ा सा, शहर के बाहर।
हाँ नहीं तो ऊपर में लगाएगा ऐसे पहाड़ में,
हाँ वही कहना थोड़ा सा।
हाँ हाँ, मैं वो ठीक <laughs> ਠੀਕ ਹੈ।
ऊपर का नजारा नजारा देखते देखते रहेगा।
ਲੈ ਵੀ ਚੜਾ ਲਿਆ ਟੋਪ ਚੋਬਰ ਨੇ
ਕੀ ਹਾਲ ਚਾਲ, कैसी ਹੋ?
ये कैसे हो गया?
ਆ, ਹੁਣ ਇਹ ਚੱਲ ਪਏ ਤੇ ਇੱਧਰ ਵੀ ਬਾਈ ਸ਼ਿਮਲੇ ਨੂੰ ਚੱਲ ਪਿਆ, ਤੇ ਅੱਗੇ ਜਾ ਕੇ ਦੇਖਦੇ ਆ, ਇਕੱਠੇ ਹੋਵਾਂਗੇ ਸ਼ਾਇਦ ਹੱਥ ਨੇ ਅਸੀਂ ਘੁੰਮ ਘੁੰਮ ਕੇ। ਇਹਨੇ ਸ਼ਿਮਲੇ ਹੀ ਰੁਕਣਾ। ਸਾਡਾ ਪਲਾਨ ਸੀ ਹੋਰ ਪਾਸੇ ਨੂੰ ਸੋਗੀ ਤੋਂ ਸਾਈਡ ਤੇ ਨਿਕਲਣ ਦਾ,
ਇਹਨੂੰ ਬੰਬੂ ਘਾਟ ਤੇ ਚੜਾਤਾ, ਹੁਣ ਇਹ ਉੱਡਿਆ ਜਾਊ।
ਪਰ ਹਾਂ ਹੁਣ ਇਹਨੂੰ ਕਿਹੜਾ ਪੈਟਰੋਲ ਪਾਤਾ ਇਹਦੇ ਵਿੱਚ, ਤੇ ਹੁਣ ਦੇਖੀ ਬਣਦਾ ਜਹਾਜ਼ ਸਾਈਕਲ ਦਾ। ਠੀਕ ਆ, ਲੈ ਵੀ ਚੱਲ ਪਏ। ਅਭਿਜੀਤ ਲੰਘ ਗਿਆ ਮੂਹਰੇ, ਸਾਈਕਲ ਦਾ ਜਹਾਜ਼ ਬਣਾਈ ਜਾਂਦਾ ਸੀ। ਆਹ ਕੀ ਜਾਂਦਾ ਕੰਮ। ਲੈ
ਇਹ ਵੀ ਬਣਾ ਦੇ ਪਿੱਛੇ ਪਿੱਛੇ।
ਲੈ ਹਾਂ, ਚੱਕ ਦੇ ਕੰਮ। ਲਓ ਵੀ ਆਪਾਂ ਪਤਾ ਨਹੀਂ ਕਿਹੜੀ ਰਾਹ ਸੜਕ ਫੜ ਲਈ ਆਪਾਂ ਇੱਕ ਲਿੰਕ ਰੋਡ, ਤੇ ਦੇਖਦੇ ਹਾਂ ਅੱਗੇ ਮਾਹੌਲ ਕੀ ਹੁੰਦਾ। ਕਿਹੜਾ ਪਿੰਡ ਆਊ ਪਤਾ ਨਹੀਂ। ਸ਼ਿਮਲੇ ਵਾਲੀ ਰੋਡ ਤੋਂ ਪੁਰਾਣੀ ਰੋਡ ਸੀ ਜਿਹੜੀ ਰੋਗੀ ਤੋਂ ਉਹ ਪੈ ਗਏ ਸੀ, ਉਹ ਤੋਂ ਹੁਣ ਇਹ ਲਿੰਕ ਰੋਡ ਫੜ ਲਈ ਅਸੀਂ। ਤੇ ਸੋਹਣਾ ਹੈਗਾ ਮਾਹੌਲ ਕੁੱਲ ਮਿਲਾ ਕੇ, ਹਰਿਆਲੀ ਆ, ਸਾਰਾ ਕੁਛ ਆ। ਲੈਂਦੇ ਹਾਂ ਹੁਣ, ਦੇਖਦੇ ਹਾਂ ਹਿਸਾਬ ਕਿਤਾਬ ਅੱਗੇ ਕਿੱਧਰ ਨੂੰ ਜਾਂਦੀ ਆ। ਜਿੱਥੋਂ ਤੱਕ ਸੋਹਣੀ ਜਿਹੀ ਸੜਕ ਜਾਈ ਗਈ ਤੁਰੀ ਜਾਣਾ, ਅਸੀਂ ਅੱਗੇ ਹੀ ਤੁਰੇ ਜਾਣਾ। ਬਾਕੀ ਨੂੰ ਕੱਚਾ ਰਾਹ ਆ ਗਿਆ, ਆਫ ਰੋਡ। ਹਾਂ ਵੀ ਆਪਾਂ ਪਤਾ ਨਹੀਂ ਕਿਹੜਾ ਪਿੰਡ ਆ, ਕਨਾਰਨ ਪਿੰਡ ਆ ਕੋਈ, ਢਾਈ ਕਿਲੋਮੀਟਰ ਉੱਧਰ ਨੂੰ ਚੱਲ ਰਹੇ ਆ। ਆ ਗਿਆ ਮਾਹੌਲ ਆ ਪੂਰਾ, ਚੜਾਈ ਚੜੀ ਜਾਂਦੇ ਆ ਫੁੱਲ। ਇਹ ਇਹੋ ਜਿਹਾ ਟੂਰ ਆ ਜਿਹੜਾ ਉਹੀ ਵਧੀਆ ਹੁੰਦਾ। ਸਾਨੂੰ ਪਤਾ ਨਹੀਂ ਗਾ ਕਿੱਥੇ ਜਾਣਾ ਅਸੀਂ ਹੁਣ, ਕਿੱਥੇ ਰੁਕਣਾ। ਜਿੱਥੇ ਤੱਕ ਸੜਕ ਜਾਊਗੀ ਉੱਥੇ ਤੱਕ ਜਾਵਾਂਗੇ ਅਸੀਂ। ਜਦੋਂ ਖਰਾਬ ਆ ਗਈ ਸੜਕ ਉਹ ਉੱਥੇ ਭਾਲ ਲਾਂਗੇ ਅਸੀਂ ਟਿਕਾਣਾ ਅੱਜ ਦਾ। ਇੱਕ ਪਿੰਡ ਹੋਰ ਪਜੈਲ ਪਿੰਡ ਆ ਗਿਆ ਸੀ, ਉਹ ਟੱਪ ਗਏ ਆਪਾਂ। ਛੋਟਾ ਜਿਹਾ ਪਿੰਡ ਆ। ਤੇ ਰਸਤਾ ਦੇਖੋ ਤੁਸੀਂ, ਆਹ ਪਹਾੜ ਦੇ ਨਾਲ ਨਾਲ ਦਾ ਕੰਮ। ਜਿਹੜੇ ਪਿੰਡ ਤੱਕ ਸੜਕ ਜਾਊ ਉੱਥੇ ਤੱਕ ਜਾਵਾਂਗੇ, ਬਾਕੀ ਦੇਖਦੇ ਹਾਂ। ਜੇ ਸੜਕ ਕਿਤੇ ਬਾਹਲੀ ਗਾਂ ਮੇਨ ਨਾਲ ਮਿਲ ਗਈ ਤਾਂ ਕੀ ਕਹਿਣਾ। ਤੇ ਇਹ ਦੇਖੋ ਪਿੰਡ ਕਿੰਨਾ ਸੋਹਣਾ ਲੱਗਦਾ। ਇਹ ਤੋਂ ਹਟ ਕੇ ਆ ਗਿਆ ਸਾਰਾ ਸ਼ਿਮਲਾ ਰੋਡ ਤੋਂ।
ਲੈ ਵੀ ਸੜਕ, ਪੱਕੀ ਸੜਕ ਤਾਂ ਖਤਮ ਹੋ ਗਈ ਹੁਣ। ਆਹ ਚੱਲ ਪਿਆ ਆਫ ਰੋਡ, ਲੱਗਦਾ ਆਪਣੀ ਮੰਜ਼ਿਲ ਵੀ ਨੇੜੇ ਹੀ ਆ। ਸੜਕ ਤੱਕ ਹੀ ਜਾਣਾ ਸੀਗਾ, ਨਾਵਾਂ ਪਿੰਡ ਤੱਕ ਹੀ ਜਾਊ ਮੈਨੂੰ ਲੱਗਦਾ। ਇਹ ਬਾਂਸ ਬਰਾਂਸ ਖੜੇ ਆ, ਦੇਖੋ ਫੁੱਲ, ਕੋਈ ਕੋਈ ਫੁੱਲ ਜਿਹਾ ਖਿੜਿਆ ਹੋਇਆ। ਇਹ ਉੱਪਰ ਸਾਰਾ ਬਰਾਂਸ ਦਾ ਜੰਗਲ ਆ। ਘੁੰਮਾਂਗੇ ਬਰਾਂਸ ਵੀ। ਆ ਵੀ ਹੁਣ ਇੱਥੋਂ ਪਤਾ ਲੱਗਿਆ ਵੀ ਰੂਮ ਪੁੱਛਦੇ ਸੀਗੇ ਤੇ ਰਸਤਾ ਅੱਗੇ ਸਾਧੂ ਪੁਲ ਜਾ ਨਿਕਲਦਾ। ਸੋਗੀ ਤੋਂ ਸਾਧੂ ਪੁਲ ਕੱਚਾ ਹੀ ਆ ਰਸਤਾ ਲਗਭਗ। ਤੇ ਹੁਣ ਵਾਪਸ ਤਾਂ ਮੁੜਦੇ ਨਹੀਂ ਹੁੰਦੇ ਕਹਿੰਦੇ, ਫੌਜਾਂ ਅੱਗੇ ਨੂੰ ਹੀ ਵਧਣਗੀਆਂ। ਸਾਧੂ ਪੁਲ ਪਹੁੰਚਦੇ ਆ ਕਰਾਂ, ਫਿਰ ਉਦੋਂ ਅੱਗੇ ਜਾਵਾਂਗੇ। ਸੱਤ ਕੁ ਕਿਲੋਮੀਟਰ ਹੀ ਆ ਸਾਧੂ ਪੁਲ। ਤੇ ਇੱਥੋਂ ਰੂਮ ਪੁੱਛਦੇ ਸੀ ਆਪਾਂ ਘਰ ਚੋਂ, ਪਰ ਇਹਨਾਂ ਨੇ ਦਿੱਤਾ ਨਹੀਂ ਭਾਈ, ਕਹਿੰ ਪਤਾ ਨਹੀਂ ਕਿਉਂ। ਚੱਲ ਹੁਣ ਸਾਧੂ ਪੁਲ ਤੋਂ ਅੱਗੇ ਲੰਘਾਂਗੇ ਫਿਰ ਆਪਾਂ ਚੈਲ ਸਾਈਡ ਨੂੰ। ਇਹ ਪਿੰਡ ਹੈ ਧਾਵਨ। ਸਾਧੂ ਪੁਲ ਵੱਲ ਨੂੰ ਜਾ ਰਹੇ ਹਾਂ ਹੁਣ ਆਪਾਂ। ਤੇ ਰੋਡ ਹੈਗਾ ਪੂਰਾ ਕੱਚਾ, ਪਰ ਬੱਸ ਵੀ ਚੱਲਦੀ ਹੈ ਰੋਡ ਤੇ ਕਹਿੰਦੇ ਸੋਗੀ ਤੋਂ ਸਾਧੂ ਪੁਲ ਨੂੰ। ਸੱਤ ਕੁ ਕਿਲੋਮੀਟਰ ਦੱਸਿਆ ਸੀ ਆਂਟੀ ਨੇ, ਬਾਕੀ ਦਸ ਕੁ ਮੰਨ ਕੇ ਚੱਲੇ ਹਾਂ ਅਸੀਂ। ਸਾਧੂ ਪੁਲ ਦਸ ਕੁ ਹੋਊ, ਮੈਂ ਕਿਹਾ ਕੁਛ ਨਹੀਂ ਹੁੰਦਾ, ਆਫ ਰੋਡ ਚਲਾ ਲਈਏ ਦਸ ਕੁ ਕਿਲੋਮੀਟਰ, ਸਵਾਦ ਜਿਹਾ ਆਈ ਜਾਂਦਾ ਕਿਉਂਕਿ ਜੰਗਲ ਆ ਬਹੁਤ ਸੋਹਣਾ, ਮੌਸਮ ਘੈਂਟ ਆ। ਰਾਹ 'ਚ ਇੱਕ ਅੱਧੀ ਜਗ੍ਹਾ ਰੁਕ ਕੇ ਪੈਟਰੋਲ ਪਾਵਾਂਗੇ ਗੱਡੀਆਂ 'ਚ।
ਸੱਦੀ ਜਾਣ।
ਦੇਖ ਲੈਂਦੇ ਹਾਂ,
ਗੇੜਾ ਕਿੱਧਰ ਦੇ ਕੇ ਆਵਾਂਗੇ ਐਂ ਵੀ?
ਪੂਰਾ ਆਫ ਰੋਡ ਹੀ ਆ।
ਰਾਹ 'ਚ ਇੱਕ ਪਿੰਡ ਆਇਆ ਤੇ ਇੱਥੇ ਘਰ ਆ ਇੱਕ, ਦੇਖਦੇ ਆ, ਪੁੱਛਿਆ ਉਹਨੂੰ ਕਮਰੇ ਨੂੰ। ਆਂਟੀ ਗਈ ਆ ਪੁੱਛਣ ਹੁਣ ਆਪਦੇ ਪਤਾ ਨਹੀਂ ਲੜਕੇ ਨੂੰ, ਪਤਾ ਨਹੀਂ ਕਿਹਨੂੰ। ਦੇਖਦੇ ਆ, ਜੇ ਬਣ ਗਈ ਗੱਲ ਤਾਂ ਅੱਜ ਦੀ ਸਟੇ ਇੱਥੇ ਹੋਣੀ ਆ। ਨਾ ਹਲੇ ਆਪਾਂ ਨੂੰ ਪਤਾ ਨਹੀਂ ਪਿੰਡ ਦਾ, ਉਹ ਬਾਅਦ ਚ ਪੁੱਛਾਂਗੇ ਵੀ ਕਿਹੜਾ ਪਿੰਡ ਆ ਇਹ। ਤੇ ਇੱਥੇ ਇਕੱਲੇ ਆਹੀ ਦੋ ਚਾਰ ਕੁ ਘਰ ਹੀ ਨੇ ਪਿੰਡ 'ਚ। ਦੇਵਾਂਗੇ ਗੇੜੇ, ਫਿਰ ਪੁੱਛਾਂਗੇ। ਉਹ ਘਰ ਦਿੰਦੇ ਆ ਤਿੰਨ ਚਾਰ ਇਕੱਠੇ, ਇੱਥੇ ਆ ਤਿੰਨ ਚਾਰ ਕੁ, ਦੋ ਕੁ ਉੱਪਰ ਨੇ। ਤੇ ਆਹ ਰਾਹ ਜਿਹੜਾ ਆਪਾਂ ਆਏ ਆਂਗੇ ਹੈਗਾ ਕੱਚਾ ਹੀ ਆ ਇਹ, ਕਿਤੇ ਤਾਂ ਬਹੁਤ ਜ਼ਿਆਦਾ ਖਰਾਬ ਆ ਜਾਂਦਾ, ਕਿਤੇ ਠੀਕ ਠਾਕ ਜਿਹਾ ਆ ਜਾਂਦਾ। ਸੋਗੀ ਤੋਂ ਆਉਂਦਾ ਇਹ ਰਸਤਾ। ਬੜਾ ਸੋਹਣਾ ਪਿੰਡ ਸੀ ਯਾਰ, ਰੂਮ ਨਹੀਂ ਮਿਲਿਆ ਬਈ, ਆਂਟੀ ਦੇ ਗਈ ਜਵਾਬ। ਹੁਣ ਆਪਾਂ ਚੱਲੇ ਆ ਅੱਗੇ ਨੂੰ, ਦੇਖਦੇ ਆ ਅੱਗੇ ਨਾ। ਇੱਧਰੋਂ ਇੱਕ ਅੰਗਰੇਜ਼ ਵੀ ਜਾ ਰਹੇ ਸੀ ਗੱਡੀ 'ਚ, ਉਹਨਾਂ ਨੂੰ ਵੀ ਕਿਸੇ ਨੇ ਦੱਸਿਆ ਹੋਣਾ ਭਈ ਰੋਕਣ ਰਾਕਣ ਦਾ ਹੋਊ ਕਿਤੇ ਨਾ ਕਿਤੇ ਜੁਗਾੜ। ਅੰਗਰੇਜ਼ਾਂ ਦੇ ਮਗਰ ਲਾਉਣੇ ਆ ਹੁਣ ਪੱਕੀ। ਦੇਖਦੇ ਆ। ਆਏ ਹਾਏ,
ਜਿਵੇਂ ਇੱਕ ਪਾ ਉਹ ਆਪਾਂ ਨੂੰ ਜਾਂਦੇ ਹੋਏ ਰੁਕੇ ਸੀ ਇੱਕ ਜਗ੍ਹਾ ਤੇ
ਲੋਨੀ ਕੋਲ ਹੈ।
ਹਲੋਨੀ ਹੈ ਨਾ।
ਆਹ ਪਿੰਡ ਚ ਮਿਲਿਆ ਸਾਰੂ ਕੋਲ ਨਾ,
ਹੂੰ, ਇਹ ਚ ਨਹੀਂ।
ਸਾਰਾ ਵੱਡਾ ਪਿੰਡ ਆ ਗਿਆ ਤਾਂ।
ਹੂੰ, ਮੇਰੇ ਜੇਬ 'ਚ ਪਊ ਆ, ਮੈਂ ਤਾਂ ਨਹੀਂ ਤੇਰੇ ਨੇੜੇ ਹੀ ਹੁੰਦਾ ਤੇ ਪਹਿਲੇ ਹੀ ਕਹਿ ਦੇਣਗੇ।
ਪਰ
ਆਪਾਂ ਤਾਂ ਉੱਤੇ ਨੂੰ ਜਾਣਾ,
ਆ ਬਾਬਾ ਵੱਡਾ ਰਸਤਾ ਨਹੀਂ ਚੱਲਣਾ, ਇੱਥੇ ਚੱਲਦੇ ਆ ਆਪਾਂ।
ਮੈਂ ਕਿਹਾ ਇੱਧਰ ਨੂੰ ਜਾਣਾ ਆਪਾਂ ਤਾਂ। ਉਹ ਪਾਸ ਥੱਲੇ ਨੂੰ ਉਤਰ ਗਈ ਗੱਡੀ। ਇਹ ਤਾਂ ਜਾਂਦਾ ਹੀ ਨਹੀਂ ਕਿਤੇ ਰਾਹ, ਇਹ ਤਾਂ ਇੱਥੇ ਹੀ ਹੁੰਦਾ।
ਹੈਂ, ਖਤਮ ਹੋ ਗਿਆ ਇਹ ਤਾਂ, ਰਾਹ ਹੀ ਖਤਮ ਹੋ ਗਿਆ ਕੋਈ।
ਲਓ ਜੀ, ਕਿ ਰਸਤਾ ਹੋ ਗਿਆ ਖਤਮ।
ਲੈ ਵੀ ਰਸਤਾ ਖਤਮ, ਆਪਾਂ ਵਾਅਦੇ ਮੁਤਾਬਕ ਆ ਗਏ ਇੱਥੇ ਆਏ ਪਿੰਡ 'ਚ। ਦੇਖਦੇ ਆ, ਪੁੱਛਦੇ ਆ।
ਬਾਂਸ ਦੇ ਦਿਖਾ ਦੇ ਮਗਰ ਤੇਰੇ।
ਹੈਂ, ਇੱਧਰ ਆ ਦੇਖੋ ਪਏ ਪਏ ਆ ਇੱਥੇ। ਤੇ ਆਹ ਪਿੰਡ ਆ ਗਿਆ, ਪਤਾ ਨਹੀਂ ਕਿਹੜਾ। ਹੈਂ, ਸਾਧੂ ਪੁਲ ਆ ਗਿਆ ਉਹ ਤਾਂ, ਉਹ ਤੇ ਲਿਖਿਆ ਪਿਆ।
ਤੇਰੇ ਬਸ ਫਿਰ ਉਹ ਥੋੜਾ ਜਿਹਾ,
ਭੈ ਲੈ ਵੀ ਬਿੱਟੀ ਬਈ ਸਾਧੂ ਪੁਲ ਰਿਕਮੈਂਡ ਕਰਿਆ ਸੀ, ਉੱਥੇ ਹੀ ਪਹੁੰਚ ਗਏ ਆਪਾਂ। ਉਹ ਲਿਖਿਆ ਪਿਆ ਰਣਜੀਤ ਕਰਿਆਨਾ ਸਟੋਰ ਸਾਧੂ ਪੁਲ।
ਬਸ ਫਿਰ ਪੂਰਾ ਸਾਧੂ ਕੋਲ ਚੱਲ ਪਿਆ ਯਾਰ।
ਹੂੰ ਹਾਂ, ਸਾਧੂ ਪੁਲ ਆ, ਨਾਲੇ ਕਿਨਾਰੇ ਬਣੇ ਹੋਏ ਆ ਉਹ।
ਹੂੰ,
ਹੂੰ ਠੀਕ ਆ, ਆ ਜਾ ਪਿੰਡ ਦੇਖਦੇ ਆ ਵਿੱਚ ਵੜ ਕੇ। ਲੈ ਵੀ ਦਰਖਤ ਕੱਟਦੇ ਸੀ ਬਾਈਆਂ ਨੇ ਸਪੈਸ਼ਲ ਆਪਣੇ ਖਾਤਰ ਰੋਕਤੇ, ਧੰਨਵਾਦ, ਸਤਿ ਸ੍ਰੀ ਅਕਾਲ। ਲੈ ਵੀ ਨਹੀਂ ਤਾਂ ਤਾਂ ਤੋਂ ਲੱਕੜਾਂ ਆਈਆਂ ਕਹਿੰਦੇ ਡਿੱਗਦੀਆਂ ਆ ਕੇ ਥੱਲੇ ਇੱਥੇ, ਉਹਨਾਂ ਨੇ ਫੋਨ ਕਰਕੇ ਰੋਕਤੇ, ਨਹੀਂ ਦਰਖਤ ਇੱਥੇ ਆ ਕੇ ਡਿੱਗਦੇ ਆ, ਆਹ ਤਾਂ ਤੋਂ ਕੱਟੀ ਜਾਂਦੇ ਆ ਇਹ। ਉੱਤਰਾਖੰਡ ਦੇ ਸੀ ਇਹ ਬੰਦੇ ਵੀ। ਤੇ ਆਪਾਂ ਪਹੁੰਚ ਰਹੇ ਹਾਂ ਹੁਣ ਸਾਧੂ ਪੁਲ। ਆਹ ਦੇਖੋ ਵੀ ਲੱਕੜਾਂ ਕੱਟ ਕੱਟ ਕੇ ਸਿੱਟੀਆਂ ਪਈਆਂ। ਆਹ ਦੇਖੋ ਸਮੈਲ ਬੜੀ ਸੋਹਣੀ ਆਉਂਦੀ ਹੈ ਨਾ। ਹੂੰ। ਲੈ ਵੀ ਸਾਧੂ ਪੁਲ ਆ ਗਏ ਆਪਾਂ। ਤੇ ਇੱਥੇ ਆਹ ਬੜੇ ਸੋਹਣੇ ਬਣਾ ਦੇਖੋ, ਉਹ ਤੇ ਸਵਿਮਿੰਗ ਪੂਲ ਆ, ਇੱਧਰਲੀ ਸਾਈਡ ਵੀ ਬਣੇ ਹੋਇਆ ਜੀ ਨਦੀ ਦੇ ਕਿਨਾਰੇ ਤੇ। ਤੇ ਰੁਕਣਾ ਇਹ ਆ ਗਿਆ ਪੁਲ। ਓਏ ਅੱਗੇ ਜਾ ਕੇ ਰੁਕਦੇ ਆ ਮੈਂ ਤਾਂ ਕਹਿਣਾ। ਇੱਧਰ ਨੂੰ ਥੱਲੇ ਉਤਰ ਕੇ ਨਦੀ ਕਿਨਾਰੇ ਬਣਿਆ ਹੋਇਆ ਰਾਹ, ਜਾ ਕੇ ਦੇਖਣਾ ਤਾਂ ਝੱਟ। ਇੱਥੇ ਰੁਕੇ ਸੀ ਅਸੀਂ, ਰਮਨਪ੍ਰੀਤ ਬਲੂ, ਮੈਂ ਤੇ ਨਿਰਮਲ।
ਉਧਰ ਜੇ ਵਧੀਆ ਸੀ ਮੈਨੂੰ ਲੱਗਦਾ।
ਇਹ ਵੀ ਵਧੀਆ ਹੈਗਾ, ਅੱਗੇ ਜਾ ਤਾਂ ਸਹੀ ਤੂੰ, ਇੱਥੋਂ ਦੇਖ ਕੇ ਨਾ ਕਿਹਾ ਕਰ।
ਬੰਦੇ ਉੱਥੇ ਉਧਰ ਰੌਣਕ ਵੱਧ ਸੀ।
ਰੌਣਕ ਇੱਧਰ ਵੀ ਹੋ। ਕੰਮ ਚੱਲੀ ਜਾਂਦਾ ਮਾਰੋ ਮਾਰ ਬਈ। ਹਾਂ ਤੇ ਆ ਬਣੇ ਹੋਇਆ ਸਾਰੇ। ਉਹ ਕਹਿੰਦਾ ਸੀ ਮੈਂ ਉਹ ਹੱਟਾਂ ਹੀ ਨਾ ਉਦੋਂ ਇੱਥੇ ਗੱਲ ਕਰ, ਆਹ ਨਦੀ ਜੀ ਬੇਕਾਰ ਜੀ ਹੋ ਗਈ ਨਾ ਇੱਥੇ ਨਦੀ ਆ। ਆਹ ਦਾ ਕੰਮ ਦੇਖੋ, ਹੁਣ ਤਾਂ ਬੜਾ ਪੱਟਿਆ ਜਿਹਾ ਪਿਆ ਸਾਲਾ, ਉਦੋਂ ਤਾਂ ਸਾਫ਼ ਸੀ ਕੰਮ। ਆਹ ਪਾਣੀ ਵੀ ਜਮਾ ਗੰਦਾ ਹੀ ਹੈ ਇਹਦਾ।